ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਰੈਸਕਿਊ ਵਰਕ ਚੱਲ ਰਿਹਾ। ਪਾਣੀ ਪਿਛਲੇ 3-4 ਘੰਟਿਆਂ 'ਚ, ਜਿਵੇਂ ਮੈਂ ਪਹਿਲਾਂ ਤਾਂ ਬੇਨਤੀ ਕੀਤੀ ਸੀ, ਹੁਣ ਘਟ ਰਿਹਾ। ਤੇ ਭਨਾਮ, ਭਲਾਨ, ਬੇਲਾ ਧਿਆਨੀ, ਪਲਾਸੀ, ਸਿੰਘਪੁਰ ਸਭ ਜਗ੍ਹਾ ਗਏ ਆ। ਬੇਲਾ ਧਿਆਨੀ 27 ਬੰਦੇ ਫਸੇ ਹੋਏ ਸੀ, ਜਿਨ੍ਹਾਂ ਨੂੰ ਸਾਰਿਆਂ ਨੂੰ ਰੈਸਕਿਊ ਕਰ ਲਿਆ ਤੇ ਸਾਰੇ ਸੁਰੱਖਿਅਤ ਨੇ। ਹੁਣ ਹਰਸਾ ਬੇਲਾ ਜਾ ਰਹੇ ਆ ਤੇ ਸਾਰੇ ਹੀ ਇਲਾਕੇ ਦਾ ਧੰਨਵਾਦ, ਸਾਰੇ ਹੀ ਮੋਤਬਰ, ਸਾਰੇ ਹੀ ਨੌਜਵਾਨਾਂ ਦਾ, ਪ੍ਰਸ਼ਾਸਨ, ਡੀਐਸਪੀ, ਐਸਐਚਓ, ਤਹਿਸੀਲਦਾਰ, ਡੀਸੀ ਸਾਰੇ ਲੱਗੇ ਹੋਏ ਆ ਤੇ ਸਾਰੇ ਇਲਾਕੇ ਦੇ ਸਮਾਜ ਸੇਵੀ ਵੀ ਲੱਗੇ ਹੋਏ ਆ। ਤੇ ਇਸ ਵਿਪਤਾ ਦੀ ਘੜੀ ਨੂੰ ਆਪਾਂ ਸਾਰਿਆਂ ਨੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਕੇ ਕਰਨਾ। ਤੇ ਪਾਣੀ ਘਟ ਰਿਹਾ, ਇਦਾਂ ਹੀ ਪ੍ਰਮਾਤਮਾ ਸੁੱਖ ਰੱਖੇ, ਜਲਦੀ ਆਪਾਂ ਇਸ ਮੁਸੀਬਤ ਤੋਂ ਆਪਾਂ ਰਾਹਤ ਮਿਲੇਗੀ। ਧੰਨਵਾਦ।
ਬੜੇ ਅਫਸੋਸ ਦੀ ਗੱਲ ਹੈ ਕਿ ਭਾਖੜਾ ਡੈਮ ਦੇ ਫਲੱਡ ਗੇਟ ਅਚਾਨਕ ਖੋਲ੍ਹ ਤੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇਤਲਾਹ ਤੱਕ ਨਹੀਂ ਦਿੱਤੀ ਗਈ, ਨਾ ਹੀ ਕੋਈ ਬਦਲਵੇਂ ਪ੍ਰਬੰਧ ਕੀਤੇ ਗਏ, ਨਾ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੇ ਰਾਹਤ ਕਾਰਜਾਂ ਦੇ ਵਿੱਚ ਕੋਈ ਨਾ ਕੋਈ ਯੋਗਦਾਨ ਪਾ ਕੇ ਲੋਕਾਂ ਨੂੰ ਕਿਤੇ ਸੇਫ ਸਾਈਡ ਤੇ ਪਹੁੰਚਾਇਆ। ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਉਹ ਤਾਂ ਯਤਨ ਕਰ ਰਹੀਆਂ ਨੇ, ਪਰ ਮੈਂ ਸਮਝਦਾ ਇਹ ਇਸ ਸੀਜ਼ਨ ਦੀ ਤੀਜੀ ਵਾਰ ਮਾਰ ਪੈ ਰਹੀ ਆ। ਧਿਆਨਪੁਰ ਬੇਲਾ ਸਾਈਡ ਤੇ, ਭਲਾਨ ਤੇ, ਨਾਨਗਰਾ ਵਗੈਰਾ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਵੀ ਨੁਕਸਾਨ ਹੋ ਰਿਹਾ, ਨਾਨਗਰਾ ਤੋਂ ਲੈ ਕੇ ਪਰੇ ਭਲਾਨ ਤੱਕ ਬੇਲਿਆਂ ਦੇ ਵਿੱਚ, ਇਹਦੀ ਪਹਿਲਾਂ ਵੀ ਭਰਪਾਈ ਨਹੀਂ ਹੋਈ, ਕੋਈ ਰਾਹਤ ਨਹੀਂ ਦਿੱਤੀ ਗਈ, ਕੋਈ ਵੀ ਮਦਦ ਸੰਕਟ ਦੇ ਸਮੇਂ ਸਰਕਾਰ ਵੱਲੋਂ ਨਹੀਂ ਬਹੁੜੀ। ਤੇ ਹੁਣ ਅਚਾਨਕ ਜਿਹੜਾ ਹੈ ਇਹ ਨੁਕਸਾਨ ਜਿਹੜਾ ਹੋਇਆ, ਇਹਦੇ ਲਈ ਸਰਕਾਰ ਨੂੰ ਜ਼ਰੂਰ ਮੈਂ ਅਪੀਲ ਕਰਾਂਗਾ ਕਿ ਉਹ ਪ੍ਰਸ਼ਾਸਨ ਨੂੰ ਭੇਜੇ ਤੇ ਰਾਹਤ ਕਾਰਜਾਂ ਵਿੱਚ ਹੱਥ ਵਟਾਵੇ, ਤਾਂ ਕਿ ਲੋਕਾਂ ਵਿੱਚ ਸਹਿਮ ਵੀ ਆ ਤੇ ਲੋਕਾਂ ਦਾ ਨੁਕਸਾਨ ਵੀ ਬਹੁਤ ਹੋ ਰਿਹਾ।